ਕਵਿਤਾ ਹੈ ਜੀ, ਜੱਗ ਤਾਰਨ ਚੱਲੇ ਨਾਨਕ ਜੀ। ਕਹੇ ਜੱਗ ਤਾਰਨ ਚੱਲੇ ਨਾਨਕ ਜੀ, ਸੰਗ ਬਾਲਾ ਤੇ ਮਰਦਾਨਾ, ਜੱਗ ਤਾਰਨ ਚੱਲੇ ਨਾਨਕ ਜੀ। ਉਹ ਦੁਨੀਆ ਕਰਦੀ ਹਾਏ ਹਾਏ, ਕੋਈ ਕਿਸੇ ਤੇ ਤਰਸ ਨਾ ਖਾਏ। ਦੁਖੀਆਂ ਦੇ ਦੁੱਖ ਰੋਕਣ ਦੇ ਲਈ ਹੋਏ ਘਰੋਂ ਰਵਾਨਾ, ਜੱਗ ਤਾਰਨ ਚੱਲੇ ਨਾਨਕ ਜੀ, ਸੰਗ ਬਾਲਾ ਤੇ ਮਰਦਾਨਾ। ਕੌਡਾ ਰਾਖਸ਼ ਕਹਿਰ ਕਮਾਵੇ, ਉਹ ਲੋਕਾਂ ਤਾਈਂ ਤਲ ਤਲ ਖਾਵੇ। ਕੌਡੇ ਨੂੰ ਪਾ ਸਿੱਧੇ ਰਸਤੇ ਬਹੁਤ ਬਚਾਈਆਂ ਜਾਨਾਂ, ਜੱਗ ਤਾਰਨ ਚੱਲੇ ਨਾਨਕ ਜੀ, ਸੰਗ ਬਾਲਾ ਤੇ ਮਰਦਾਨਾ। ਉਹ ਸਦਨਾ ਸੀ ਇੱਕ ਬੁਰਾ ਕਸਾਈ, ਪਾਪੀ ਤਰਸ ਕਰੇ ਨਾ ਕਾਈ। ਜਿਉਂਦੇ ਜੀਆਂ ਦੇ ਅੰਗ ਕੱਟਣੋਂ ਰੋਕਿਆ ਉਹ ਜਰਵਾਣਾ, ਜੱਗ ਤਾਰਨ ਚੱਲੇ ਨਾਨਕ ਜੀ, ਸੰਗ ਬਾਲਾ ਤੇ ਮਰਦਾਨਾ। ਉਹ ਸੱਜਣ ਠੱਗ ਨਿਤ ਕਹਿਰ ਕਮਾਵੇ, ਰਾਹੀਆਂ ਤਾਈਂ ਮਾਰ ਮੁਕਾਵੇ। ਜੋ ਲੋਕਾਂ ਤੋਂ ਲੁੱਟਿਆ ਉਸਨੇ ਵੰਡਿਆ ਮਾਲ ਖਜ਼ਾਨਾ, ਜੱਗ ਤਾਰਨ ਚੱਲੇ ਨਾਨਕ ਜੀ। ਕਾਜੀ ਪੰਡਤ ਸਿੱਧ ਸਭ ਤਾਰੇ, ਬੋਲ ਬੋਲ ਕੇ ਸ਼ਬਦ ਪਿਆਰੇ। ਚੰਦ ਫਰਵਾਹੀ ਚਾਨਣ ਵੰਡਿਆ, ਰੌਸ਼ਨ ਅੱਜ ਜ਼ਮਾਨਾ, ਜੱਗ ਤਾਰਨ ਚੱਲੇ ਬਾਬਾ ਜੀ।